ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਦਿਨਾਂ ਬਾਅਦ ਅੱਜ ਬਲੌਗ ਬਣਾਉਣ ਲੱਗੀ ਆ। ਐਕਚੁਅਲੀ ਹੜ੍ਹਾਂ ਨੇ ਬਹੁਤ ਬੁਰਾ ਹਾਲ ਕੀਤਾ ਆ। ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ, ਛੁੱਟੀਆਂ ਹੋਈਆਂ ਸੀ ਸਕੂਲਾਂ ਦੇ ਵਿੱਚ, ਤੇ ਮੈਂ ਕਿਹਾ ਚਲੋ ਘਰ ਦੀ ਸਾਫ਼ ਸਫਾਈ ਚੱਲਦੀ ਪਈ ਸੀਗੀ। ਇਹ ਘਰ ਦੇ ਵਿੱਚ ਬਾਰਿਸ਼ ਕਰਕੇ ਪਤਾ ਨਹੀਂ ਕਿਉਂ ਸਾਡੇ ਘਰ ਦਾ ਆ ਜਿਹੜਾ ਫਰਸ਼ ਹੈਗਾ ਨਾ, ਇੰਨਾ ਜ਼ਿਆਦਾ ਗਿੱਲਾ ਹੋ ਜਾਂਦਾ ਆ। ਇੱਥੇ ਮੈਂ ਕੋਈ ਪੋਚਾ ਨਹੀਂ ਲਗਾਇਆ ਹੋਇਆ, ਕੋਈ ਕੁਛ ਨਹੀਂ ਹੈਗਾ। ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਜਾਂਦਾ ਆ। ਤੇ ਅਗਰ ਤਾਂ ਤੁਹਾਨੂੰ ਕਿਸੇ ਨੂੰ ਇਸ ਚੀਜ਼ ਦਾ ਕੋਈ ਸੋਲਿਊਸ਼ਨ ਹੈਗਾ ਤੁਹਾਡੇ ਕੋਲ ਕਿ ਇਹ ਪਾਣੀ ਜਿਹੜਾ ਬਾਰਿਸ਼ ਜਦੋਂ ਹੁੰਦੀ ਆ ਜਾਂ ਸਰਦੀਆਂ ਹੁੰਦੀਆਂ ਆ, ਉਦੋਂ ਸਾਡੇ ਘਰ ਦਾ ਫਰਸ਼ ਬਹੁਤ ਜ਼ਿਆਦਾ ਗਿੱਲਾ ਹੋ ਜਾਂਦਾ, ਬਹੁਤ ਹੀ ਜ਼ਿਆਦਾ। ਇਸ ਤਰ੍ਹਾਂ ਹੁੰਦਾ ਕਿ ਜਿਸ ਤਰ੍ਹਾਂ ਹੀ ਪਾਣੀ ਦੀਆਂ ਬਾਲਟੀਆਂ ਸੁੱਟੀਆਂ ਹੁੰਦੀਆਂ ਆ। ਸਫਾਈ ਰੱਖਣ ਲਈ ਮੈਨੂੰ ਇੱਥੇ ਸੁੱਕਾ ਪੋਚਾ ਲਗਾਉਣਾ ਪੈਂਦਾ ਆ। ਪਰ ਅਗਰ ਤੁਹਾਡੇ ਕੋਲ ਕਿਸੇ ਕੋਲ ਕੋਈ ਸੋਲਿਊਸ਼ਨ ਹੈਗਾ, ਕੁਛ ਇਸ ਦਾ ਕੋਈ ਹੈਗਾ ਉਪਚਾਰ, ਤਾਂ ਮੈਨੂੰ ਦੱਸਿਓ। ਇਹਦਾ ਬਹੁਤ ਦਿਨਾਂ ਤੋਂ ਘਰ ਦੇ ਵਿੱਚ ਕੰਮ ਚੱਲ ਰਿਹਾ ਆ, ਮੀਂਹ ਪੈਂਦਾ ਰਹਿੰਦਾ ਆ ਤੇ ਕੰਮ ਜਿਹੜਾ ਕੰਪਲੀਟ ਨਹੀਂ ਹੁੰਦਾ। ਜਿਹੜੀਆਂ ਸਾਡੀਆਂ ਕੰਧਾਂ ਹੈਗੀਆਂ, ਜਿਹੜਾ ਬਾਹਰਲੇ ਪਾਸੇ ਵਿੱਚ ਰੰਗ ਕੀਤਾ ਹੋਇਆ ਸੀਗਾ 3 ਸਾਲ ਪਹਿਲਾਂ, ਤੇ ਉਹਦੇ ਵਿੱਚ ਇਸ ਤਰ੍ਹਾਂ ਕਿ ਰੰਗ ਕਰਨ ਵਾਲੇ ਕਰਦੇ ਆ ਕਿ ਜਿੱਥੋਂ ਜਿੱਥੋਂ ਸੀਮੈਂਟ ਫੁੱਲਿਆ ਹੋਇਆ ਨਾ, ਉੱਥੋਂ ਉਹ ਪੁੱਟੀ ਭਰ ਦਿੰਦੇ ਆ, ਪ੍ਰੋਟੀਨ ਪੁੱਟੀ ਜਾਂ ਜੋ ਵੀ ਤੁਸੀਂ ਸਮਝ ਸਕਦੇ ਆ, ਵਾਈਟ ਕਲਰ ਦਾ। ਤੇ ਉਹ ਫਿਰ ਸਾਰਾ ਫੁੱਲਿਆ ਸੀ, ਇਹ ਸਾਰਾ ਉਤਾਰਿਆ ਮੇਰੇ ਹਸਬੈਂਡ ਨੇ। ਇਹਦੀ ਸਾਫ਼ ਸਫਾਈ ਜਿਹੜੀ ਆ ਉਹ ਹੁਣ ਕਰਦੇ ਪਏ ਆ ਘਰ ਦੀ, ਤੇ ਕਿਉਂਕਿ ਇਹ ਚੰਗਾ ਨਹੀਂ ਲੱਗਦਾ ਹੈਗਾ। ਇਹ ਫਿਰ ਪੁੱਟੀ ਭਰ ਕੇ ਜਿਹੜੀ ਉਹਨਾਂ ਨੇ ਭਰੀ ਹੋਈ ਸੀਗੀ ਉਹ ਕੱਢ ਕੇ ਤੇ ਫਿਰ ਇੱਥੇ ਹੁਣ ਸੀਮੈਂਟ ਲਗਾ ਕੇ ਫਿਰ ਉਹਦੇ ਤੇ ਰੰਗ ਕਰਨਾ ਆ। ਕੰਮ ਕਰਦਿਆਂ ਕਰਦਿਆਂ ਕਾਫੀ ਵੱਡਾ ਹੋ ਚੁੱਕਾ, ਯਾਨੀ ਕਿ ਕਾਫੀ ਖਲਾਰਾ ਪੈ ਗਿਆ ਕੰਮ ਦਾ। ਤੇ ਹੁਣ ਦੀਵਾਰਾਂ ਸਾਰੀਆਂ ਹੀ ਜਿੰਨੀਆਂ ਵੀ ਸੀਗੀਆਂ, ਹਰਿਆਲੀ ਵਗੈਰਾ ਸਾਰੀ ਉਹ ਸਾਫ਼ ਕੀਤੀ ਗਈ ਆ। ਹੁਣ ਵੀ ਮੈਂ ਲੱਗੀ ਹਾਂ ਪੌੜੀਆਂ ਦੇ ਉੱਤੋਂ ਹਰਿਆਲੀ ਸਾਫ਼ ਕਰਨ। ਇੱਕ ਇੰਨੀ ਇਹ ਹਰਿਆਲੀ ਜਿਹੀ ਆ, ਕਿਉਂਕਿ ਸਲਿੱਪਰੀ ਜਗ੍ਹਾ ਹੋ ਜਾਂਦੀ ਆ। ਬਰੱਸ਼ ਹੈਗਾ ਲੋਹੇ ਦਾ, ਸਟੀਲ ਵੂਲ ਆ, ਇਹ ਇਸ ਤਰ੍ਹਾਂ ਲੈ ਕੇ ਹੁਣ ਇਹਦੇ ਨਾਲ ਕੋਸ਼ਿਸ਼ ਤਾਂ ਕਰਦੀ ਆ ਕਿ ਸਾਫ਼ ਹੋ ਜਾਣ। ਇਸ ਤਰ੍ਹਾਂ ਕਾਫੀ ਸਾਫ਼ ਕੀਤਾ। ਤੇ ਇਹ ਵੀ ਪਹਿਲਾਂ ਇਸ ਤਰ੍ਹਾਂ ਦੀਆਂ ਸੀਗੀਆਂ, ਇਸ ਤਰ੍ਹਾਂ ਬਿਲਕੁਲ ਹੀ ਚਿਕਨਾਹਟ ਜਿਹੀ, ਸਲਿੱਪਰੀ ਜਗ੍ਹਾ ਬਣ ਜਾਂਦੀ ਆ। ਹਰਿਆਲੀ ਜਿਸ ਤਰ੍ਹਾਂ ਸੁੱਕ ਜਾਂਦੀ ਆ ਨਾ, ਫਰਸ਼ ਦੇ ਵਿੱਚ ਆ ਜਾਂਦੀ ਆ। ਆ ਵਿਹੜੇ ਵਿੱਚ ਵੀ ਇੱਦਾਂ ਆਈ ਆ। ਤੇ ਇਹ ਵੀ ਮੈਨੂੰ ਕਾਫੀ ਟਾਈਮ ਹੋ ਗਿਆ ਸਾਫ਼ ਕਰਦੀ ਨੂੰ, ਇੰਨੀ ਜ਼ਿਆਦਾ ਸੀਗੀ ਕਿ ਇਹਨੂੰ ਵੀ ਸਾਫ਼ ਕਰਨਾ ਬੜਾ ਔਖਾ ਹੋਇਆ ਸੀਗਾ। ਚਲੋ ਇੰਨਾ ਸੀਗਾ ਕਿ ਸਲਿੱਪ ਨਾ ਹੋ ਜਾਏ ਜਾਂ ਕੋਈ ਵੀ ਆਵੇ ਹਨਾ, ਸਲਿੱਪਰੀ ਜਗ੍ਹਾ ਬਣ ਜਾਂਦੀ ਆ। ਹਾਂਜੀ, ਦੇਖੋ ਤਾਂ ਜੀ ਕਿੰਨੀ ਕੁ ਹੋਈ ਸਫਾਈ ਉਹਦੇ ਕਰਕੇ। ਤੇ ਆਹ ਵਾਲਾ ਸਟੈਪ ਕੀਤਾ ਸਾਫ਼ ਮੈਂ, ਆਹ ਦੇਖੋ, ਆਹ ਸਾਰਾ ਕਰਕੇ ਹਟੀ ਹਾਂ।
ਇਹ ਕਰਦੀ ਪਈ ਆ। ਇਹ ਵਾਲੇ ਤੇ ਇਹ ਵਾਲੇ ਦੇ ਵਿੱਚ ਦੇਖੋ ਫਰਕ। ਹੁਣ ਆਹ ਵਾਲਾ ਸਟੈਪ ਮੈਂ ਕਰਨਾ ਹੈ ਸਾਫ਼। ਉੱਪਰ ਵਾਲੇ ਆ ਇਕੱਲੇ ਇਕੱਲੇ ਆ ਸਟੈਪ ਆ, ਇਸ ਸਟੈਪ ਦੇ ਨਾਲ ਜਿਹੜਾ ਅਗਲਾ ਨੈਕਸਟ ਸਟੈਪ ਬਣਦਾ ਆ, ਉਹ ਸਾਰੇ ਹੀ ਉੱਪਰ ਤੱਕ ਹੈਗੇ ਆ। ਇਹ ਜਿੰਨੇ ਵੀ ਪੌੜੇ ਆ, ਸਾਰੇ ਸਾਫ਼ ਕਰਨੇ ਆ, ਕਿਉਂਕਿ ਮੇਰੇ ਹਸਬੈਂਡ ਮੈਨੂੰ ਇਹ ਕੰਮ ਦੇ ਗਏ ਆ। ਉਹਨਾਂ ਨੂੰ ਕੰਮ ਸੀ, ਉਹਨਾਂ ਨੂੰ ਜਾਣਾ ਪਿਆ ਔਰ ਇਹ ਉਹਨਾਂ ਨੇ ਖੁਦ ਕੀਤਾ। ਇਹ ਸਾਰਾ ਕੰਮ ਮੇਰੇ ਹਸਬੈਂਡ ਹੀ ਕਰਦੇ ਪਏ ਆ, ਉਹਨਾਂ ਨੇ ਹੀ ਕਲਰ ਕਰਨਾ ਆ। ਤੇ ਹੁਣ ਮੈਨੂੰ ਡਿਊਟੀ ਦੇ ਗਏ ਆ ਕਿ ਅੱਜ ਜਿਹੜੀਆਂ ਪੌੜੀਆਂ ਸਾਫ਼ ਕਰ ਦੇਣੀਆਂ। ਤੇ ਮੈਨੂੰ ਵੀ ਹੁੰਦਾ ਆ ਕਿ ਜਦੋਂ ਮੇਰਾ ਥੋੜ੍ਹਾ ਜਿਹਾ ਟਾਈਮ ਫਰੀ ਹੁੰਦਾ ਆ ਕਿ ਹਸਬੈਂਡ ਦੇ ਨਾਲ ਹੈਲਪ ਕਰਾਵਾਂ, ਕਿਉਂਕਿ ਇੱਕ ਇੱਕ ਹੁੰਦਾ ਤੇ ਦੋ 11 ਹੁੰਦੇ ਆ। ਤੇ ਉਸ ਹਿਸਾਬ ਦੇ ਨਾਲ ਲੱਗੀ ਉਹਨਾਂ ਦੀ ਹੈਲਪ ਕਰਾਉਣ ਲਈ। ਮੈਂ ਨਾ ਆਹ ਇਹ ਸਾਫ਼ ਕਰ ਕਰਕੇ ਨਾ ਨਾਲੋਂ ਨਾਲ ਹੀ ਧੋਈ ਜਾਂਦੀ ਇਹਨਾਂ ਨੂੰ ਕਿ ਪਤਾ ਲੱਗ ਜਾਏ ਕਿ ਕਿੱਥੇ ਕੁ ਹੋਰ ਸਫਾਈ ਕਰਨ ਵਾਲੀ ਹੈ ਨਾ। ਤੇ ਹੁਣ ਸਟੈਪ ਆ ਗਏ ਆ ਇਹ ਵਾਲੇ, ਹੁਣ ਇਹਨਾਂ ਦੀ ਵਾਰੀ ਆ। ਇਹਨਾਂ ਦੇ ਵਿੱਚ ਆਹ ਚੀਜ਼ਾਂ ਤਾਂ ਮੈਂ ਰੱਖ ਦਿੱਤੀਆਂ ਸੈਪਰੇਟ ਚੱਕ ਕੇ ਇੱਕ ਪਾਸੇ, ਕਿਉਂਕਿ ਇਹ ਮੇਰੇ ਕੰਮ ਨਹੀਂ ਆ ਰਹੀਆਂ। ਇਹ ਬਹੁਤ ਵਧੀਆ ਆ, ਇਹਦੇ ਨਾਲ ਸਾਫ਼ ਸਫਾਈ ਬਹੁਤ ਹੁੰਦੀ ਆ। ਆਹ ਦੇਖੋ, ਜਿੱਦਾਂ ਆਹ ਹਰਿਆ ਵਾਲਾ, ਇੱਥੋਂ ਸਾਰਾ ਰੱਬ ਕਰ ਦੇਣਾ ਆ। ਤੇ ਕਿਉਂਕਿ ਇਹ ਸਕਰਬਰ ਬਹੁਤ ਵਧੀਆ ਆ, ਇਹਦੇ ਨਾਲ ਜਲਦੀ ਸਫਾਈ ਹੋ ਜਾਂਦੀ ਆ। ਔਰ ਇਹ ਆ ਕਿ ਨਾਲੋਂ ਨਾਲ ਇਹਨੂੰ ਗਿੱਲਾ ਰੱਖਣਾ ਪੈਂਦਾ ਆ ਤੇ ਜਿਹੜੀ ਆ ਸਫਾਈ ਪਤਾ ਲੱਗ ਸਕੇ ਕਿ ਕਿੱਥੇ ਕੁ ਰਹਿ ਗਈ ਆ ਕਰਨ ਵਾਲੀ। ਆਹ ਦੇਖੋ, ਇਸ ਤਰ੍ਹਾਂ ਇਹ ਹੁਣ ਸਾਰਾ ਸਾਫ਼ ਹੋਈ ਜਾਂਦਾ ਹੈ। ਅਸੀਂ ਮੋਸਟਲੀ ਦੇਖਦੇ ਹਾਂ ਕਿ ਬਰਸਾਤਾਂ ਨੂੰ ਹਰ ਇੱਕ ਘਰ ਦੇ ਵਿੱਚ ਇਹ ਚੀਜ਼ਾਂ, ਤੇ ਦੂਸਰਿਆਂ ਨੂੰ ਦੇਖਣ ਦੀ ਬਜਾਏ ਅਗਰ ਅਸੀਂ ਖੁਦ ਹੀ ਕੰਮ ਕਰ ਲਈਏ ਤੇ ਉਹ ਜ਼ਿਆਦਾ ਬੈਟਰ ਆ, ਕਿਉਂਕਿ ਜੇ ਕਿਸੇ ਨੂੰ ਲਗਾਵਾਂਗੇ ਨਾ, ਉਹਨੇ ਇੰਨੀ ਤਰ੍ਹਾਂ ਸਹੀ ਢੰਗ ਨਾਲ ਕੰਮ ਨਹੀਂ ਕਰਨਾ ਹੈਗਾ। ਤੇ ਸਾਨੂੰ ਪਤਾ ਹੁੰਦਾ ਕਿ ਅਸੀਂ ਆਪਣੇ ਘਰ ਨੂੰ ਸਾਫ਼ ਕਰ ਰਹੇ ਹਾਂ ਤੇ ਸਾਨੂੰ ਕਿੰਨਾ ਡੀਪਲੀ ਸਾਫ਼ ਕਰਨਾ ਚਾਹੀਦਾ ਆ, ਕਿੰਨੇ ਪਿਆਰ ਦੇ ਨਾਲ ਸਾਰੀ ਸਾਫ਼ ਸਫਾਈ ਜਿਹੜੀ ਉਹ ਕਰ ਲੈਣੀ ਚਾਹੀਦੀ ਆ। ਤੇ ਇਸ ਤਰ੍ਹਾਂ ਸਾਰੀਆਂ ਕੰਧਾਂ ਵੀ ਜਿਹੜੀਆਂ ਉਹ ਨਾਲੋਂ ਨਾਲ ਹੀ ਸਟੈਪ ਜਿਹੜੇ ਆ ਉਹ ਸਾਫ਼ ਹੋਈ ਜਾਂਦੇ ਆ। ਤੇ ਹੁਣ ਉਹ ਵਾਲੇ ਸਾਰੇ ਰਹਿ ਗਏ ਆ, ਉਹ ਕਰ ਲੈਣੇ ਆ, ਫਿਰ ਮੈਂ ਦਿਖਾਉਂਦੀ ਆ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਇਹਨਾਂ ਤੇ ਅਸੀਂ ਕਲਰ ਕਰਨਾ ਆ, ਰੰਗ ਕਰਨਾ ਆ। ਹਾਂਜੀ, ਲਓ ਜੀ, ਇਹ ਸਾਰੇ ਕੰਮ ਲਈ ਮੈਨੂੰ ਕਰੀਬ 1 ਘੰਟਾ ਲੱਗ ਗਿਆ। ਹੁਣ ਇਹ ਸਾਰੀਆਂ ਪੌੜੀਆਂ ਜਿਹੜੀਆਂ ਉਹ ਕਲੀਨ ਹੋ ਗਈਆਂ, ਬਿਲਕੁਲ ਸਾਫ਼ ਹੋ ਗਈਆਂ।
ਕੋਸ਼ਿਸ਼ ਕੀਤੀ ਆ ਕਿ ਘਰ ਦੀ ਸਾਫ਼ ਸਫਾਈ ਨੂੰ ਬਰਕਰਾਰ ਰੱਖਿਆ ਜਾਵੇ। ਓਕੇ ਜੀ, thank you. Video ਨੂੰ ਦੇਖਣਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਔਰ ਕਮੈਂਟ ਕਰਕੇ ਮੈਨੂੰ ਜ਼ਰੂਰ ਜਿਹੜੇ ਜਿਹੜੇ ਮੈਂ ਕੁਐਸਚਨ ਪੁੱਟ ਕੀਤੇ ਆ, ਮੈਨੂੰ ਜ਼ਰੂਰ ਦੱਸਣੇ ਆ, ਕਿਉਂਕਿ ਸਾਡੇ ਘਰ ਦੇ ਵਿੱਚ ਸਲਾਬਾ ਬਹੁਤ ਆ। ਬਾਰਿਸ਼ ਕਰਕੇ ਵੀ ਹੋ ਜਾਂਦਾ ਆ, ਪਰ 2 ਸਾਲ ਬਾਅਦ ਘਰ ਖੁੱਲ੍ਹਾ, ਉਹਦੇ ਕਰਕੇ ਸਾਡੇ ਕੰਮ ਜਿਹੜੇ ਉਹ ਵਧੀ ਜਾਂਦੇ ਅੱਗੇ ਤੋਂ ਅੱਗੇ। ਤੇ ਇੰਨਾ ਸ਼ੁਕਰ ਆ ਕਿ ਮੇਰੇ ਹਸਬੈਂਡ ਮੇਰੇ ਨਾਲ ਇੱਥੇ ਹੈਗੇ ਆ ਤੇ ਸਾਫ਼ ਸਫਾਈ ਹੋ ਜਾਂਦੀ ਆ। ਤੇ ਓਕੇ ਜੀ, ਵੀਡੀਓ ਪਸੰਦ ਆਈ ਆ, ਕਮੈਂਟ ਕਰਨੀ ਆ, ਸ਼ੇਅਰ ਕਰਨੀ ਆ, ਲਾਈਕ ਕਰਨੀ ਆ। ਓਕੇ ਜੀ, thank you very much.